ਊਚ ਨੀਚ ਜੱਗ ਤੋਂ ਮਿਟਾਉਣ ਵਾਲਿਆ, ਅੱਜ ਪੈ ਗਈਆਂ ਨੇ ਫੇਰ ਸਾਨੂੰ ਲੋੜਾਂ ਤੇਰੀਆਂ। ਸਿੱਖ ਕੌਮ ਦੇ ਸਿਪਾਹੀਆ ਮਾਛੀਵਾੜੇ ਦੇ ਆ ਰਾਹੀਆ। ਇਹਦਿਆਂ ਸਿਪਾਹੀਆਂ ਬੰਦ ਬੰਦ ਕਟਵਾਏ ਸੀ, ਆ ਪੁੱਤਰ ਚਿਣਾਏ ਗੁਰਾਂ ਵਿੱਚ ਸਰਹੰਦ ਸੀ। ਇਹਦਿਆਂ ਸਿਪਾਹੀਆਂ ਬੰਦ ਬੰਦ ਕਟਵਾਏ ਸੀ, ਆ ਪੁੱਤਰ ਚਿਣਾਏ ਗੁਰਾਂ ਵਿੱਚ ਸਰਹੰਦ ਸੀ। ਆ ਭੁੱਲ ਗਿਆ ਜੱਗ ਝੁੱਲੀਆਂ ਹਨੇਰੀਆਂ, ਭੁੱਲ ਗਿਆ ਜੱਗ ਝੁੱਲੀਆਂ ਹਨੇਰੀਆਂ। ਊਚ ਨੀਚ ਜੱਗ ਤੋਂ ਮਿਟਾਉਣ ਵਾਲਿਆ, ਅੱਜ ਪੈ ਗਈਆਂ ਨੇ ਫੇਰ ਸਾਨੂੰ ਲੋੜਾਂ ਤੇਰੀਆਂ। ਊਚ ਨੀਚ ਜੱਗ ਤੋਂ ਮਿਟਾਉਣ ਵਾਲਿਆ, ਅੱਜ ਪੈ ਗਈਆਂ ਨੇ ਫੇਰ ਸਾਨੂੰ ਲੋੜਾਂ ਤੇਰੀਆਂ। ਸਿੱਖ ਕੌਮ ਦੇ ਸਿਪਾਹੀਆ ਮਾਛੀਵਾੜੇ ਦੇ ਆ ਰਾਹੀਆ। ਜੱਗ ਤੋਂ ਮੁਕਾ ਦੇ ਆ ਜਾ ਬੀਜ ਹੰਕਾਰ ਦਾ, ਸਭ ਆਸ ਭਰਾਇਆ ਪਿਆ ਅਰਜ਼ਾਂ ਗੁਜ਼ਾਰ ਦਾ। ਜੱਗ ਤੋਂ ਮੁਕਾ ਦੇ ਆ ਜਾ ਬੀਜ ਹੰਕਾਰ ਦਾ, ਸਭ ਆਸ ਭਰਾਇਆ ਪਿਆ ਅਰਜ਼ਾਂ ਗੁਜ਼ਾਰ ਦਾ। ਗਿੱਲ ਆਖੇ ਆ ਜਾ ਹੁਣ ਲਾ ਨਾ ਬਹੁਤੀਆਂ ਤੂੰ ਦੇਰੀਆਂ, ਗਿੱਲ ਆਖੇ ਆ ਜਾ ਹੁਣ ਲਾ ਨਾ ਬਹੁਤੀਆਂ ਤੂੰ ਦੇਰੀਆਂ। ਊਚ ਨੀਚ ਜੱਗ ਤੋਂ ਮਿਟਾਉਣ ਵਾਲਿਆ, ਅੱਜ ਪੈ ਗਈਆਂ ਨੇ ਫੇਰ ਸਾਨੂੰ ਲੋੜਾਂ ਤੇਰੀਆਂ। ਊਚ ਨੀਚ ਜੱਗ ਤੋਂ ਮਿਟਾਉਣ ਵਾਲਿਆ, ਅੱਜ ਪੈ ਗਈਆਂ ਨੇ ਫੇਰ ਸਾਨੂੰ ਲੋੜਾਂ ਤੇਰੀਆਂ। ਸਿੱਖ ਕੌਮ ਦੇ ਸਿਪਾਹੀਆ ਮਾਛੀਵਾੜੇ ਦੇ ਆ ਰਾਹੀਆ, ਸਿੱਖ ਕੌਮ ਦੇ ਸਿਪਾਹੀਆ ਮਾਛੀਵਾੜੇ ਦੇ ਆ ਰਾਹੀਆ, ਤੇਰੇ ਚੱਲ ਪਈਆਂ ਪੰਥ ਵਿੱਚ ਹੇਰਾ ਫੇਰੀਆਂ, ਹੇਰਾ ਫੇਰੀਆਂ। ਊਚ ਨੀਚ ਜੱਗ ਤੋਂ ਮਿਟਾਉਣ ਵਾਲਿਆ, ਅੱਜ ਪੈ ਗਈਆਂ ਨੇ ਫੇਰ ਸਾਨੂੰ ਲੋੜਾਂ ਤੇਰੀਆਂ। ਊਚ ਨੀਚ ਜੱਗ ਤੋਂ ਮਿਟਾਉਣ ਵਾਲਿਆ, ਅੱਜ ਪੈ ਗਈਆਂ ਨੇ ਫੇਰ ਸਾਨੂੰ ਲੋੜਾਂ ਤੇਰੀਆਂ। ਸਿੱਖ ਕੌਮ ਦੇ ਸਿਪਾਹੀਆ ਮਾਛੀਵਾੜੇ ਦੇ ਆ ਰਾਹੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।